ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੌਸਮ ਠੰਡਾ ਸੀਗੇ, ਘਰੇ ਇਕੱਲੇ, ਸੋਚਿਆ ਵੀ ਮੀਟ ਮੂਟ ਤਾਂ ਖਾਂਦੇ ਨਹੀਂ ਆਪਾਂ, ਵੀ ਕੀ ਖਾਣਾ, ਸ਼ੱਕਰਕੰਦੀ ਬਣਾ ਲਈਏ। ਸੋ ਮੈਂ ਤੇ ਗਿੰਦਾ ਮੇਰਾ ਯਾਰ ਦੋ ਕਿਲੋ ਸ਼ੱਕਰਕੰਦੀ ਲਿਆਂਦੀ ਜੀ। ਠੀਕ ਆ, ਉਬਾਲੇ ਦਵਾ ਦਵਾ ਕੇ ਦਵਾ ਦਵਾ ਕੇ ਅੱਧਾ ਘੰਟਾ, ਫਿਰ ਹੁਣ ਆ ਗਈ ਲਾਈਨ ਤੇ ਸ਼ੱਕਰਕੰਦੀ। ਠੀਕ ਆ ਜੀ। ਸੋ ਸੋਚਿਆ ਟੇਸਟ ਨੂੰ ਵਧਾਉਣ ਵਾਸਤੇ, ਠੀਕ ਆ ਜੀ, ਉੱਤੇ ਨਿੰਬੂ ਇਹਦੇ ਪਾਇਆ ਜਾਵੇ, ਕਾਲਾ ਨੂਣ। ਠੀਕ ਹੈ ਜੀ। ਫਾਈਨਲੀ ਜਿਹੜਾ ਅੱਧਾ ਘੰਟਾ ਉਬਾਲੇ ਦੇਣ ਤੋਂ ਬਾਅਦ ਜਿਹੜੀ ਸ਼ੱਕਰਕੰਦੀ ਆਪਣੀ ਬਿਲਕੁਲ ਪ੍ਰੋਪਰ ਬਣ ਚੁੱਕੀ ਆ। ਸੋ ਹੁਣ ਅਸੀਂ ਵਨ ਬਾਏ ਵਨ ਇੱਕ ਇੱਕ ਪੀਸ ਕੱਢ ਕੇ ਇਹਦਾ ਜਿਹੜਾ ਇੰਜੋਏ ਆ ਉਹ ਕਰੀ ਜਾਂਦੇ ਆ ਜੀ। ਆ ਦੇਖੋ, ਤੱਤੀ ਤੱਤੀ ਭਾਫਾਂ ਮਾਰਦੀ ਆ ਜਿਹੜੀ ਸ਼ੱਕਰਕੰਦੀ। ਹੁਣ ਇਹ ਜਿਹੜੇ ਆਹ ਡੱਕੇ ਆ, ਇਹਨਾਂ ਨਾਲ ਤਾਂ ਚੱਕਣ ਵਾਲੀ ਰਹੀ ਨਹੀਂ ਇਹ। ਇਹ ਹੁਣ ਲੋਟ ਆਊਗੀ ਜੀ ਚਮਚਿਆਂ ਨਾਲ। ਆਹ ਦੇਖੋ, ਇਹਨਾਂ ਨਾਲ ਲੋਟ ਆਊਗੀ। ਕਾਰਨ ਇਹ ਬਣ ਗਿਆ ਵੀ ਇਹ ਰਿੱਝ ਗਈ ਜ਼ਿਆਦੇ, ਪੰਗਾ ਗਲਤ ਬੰਦਿਆਂ ਨਾਲ ਲੈ ਲਿਆ। ਦੋ ਤਿੰਨ ਵਾਰੀ ਇਹਨੂੰ ਕੱਢ ਕੁੱਢ ਕੇ ਵੇਖਿਆ ਅਸੀਂ, ਨਹੀਂ ਬਣੀ ਸੀ। ਫਿਰ ਅਸੀਂ ਦਸ ਕੁ ਮਿੰਟ ਚਲੋ ਪਾਸੇ ਚਲੇ ਗਏ, ਜਿਹੜਾ ਗੈਸ ਸੀ ਉਹ ਫੁੱਲ ਫਲੇਮ ਤੇ ਕਰਤਾ, ਤੇ ਹੁਣ ਇਹ ਲੋਟ ਨਹੀਂ ਆਉਂਦੀ, ਹੁਣ ਇਹ ਭੁਰੀਏ ਜਾਂਦੀ ਹੈ। ਫਿਰ ਮੈਂ ਕਿਹਾ ਵੀ ਚਲੋ ਹੁਣ ਇੰਜੋਏ ਤਾਂ ਕਰਨਾ ਹੀ ਆ, ਵੀ ਕਿਉਂ ਨਾ ਚਮਚਿਆਂ ਨਾਲ ਚੱਲੇ ਕੰਮ। ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਸ਼ੱਕਰਕੰਦੀ ਨੂੰ ਚੰਗੀ ਤਰ੍ਹਾਂ ਧੋਤਾ, ਫਿਰ ਧੋ ਕੇ ਪਾਉਣੀ ਹੈ ਸ਼ੱਕਰਕੰਦੀ ਜਦੋਂ ਵੀ ਬਣਾਉਣੀ ਹੈ, ਇਹ ਗੱਲ ਯਾਦ ਰੱਖੋ ਜੀ। ਇੱਕ ਦਿਨ ਸਾਡੇ ਨਾਲ ਜੱਗੋ ਚੌਦਵੀਂ ਹੋ ਗਈ। ਦੁਕਾਨ ਤੋਂ ਲਿਆਂਦੀ, ਗਰਮ ਪਾਣੀ ਪਾਇਆ ਪਤੀਲੇ ਦੇ ਵਿੱਚ, ਚੱਕ ਕੇ ਵਿੱਚ ਠੋਕੀ, ਉਹ ਉਬਲ ਗਈ, ਉਹ ਵਿੱਚੋਂ ਫਟ ਗਈ, ਜਿਹੜੀ ਮਿੱਟੀ ਸੀ ਉਹਦੇ ਵਿੱਚ ਪੈ ਗਈ, ਸਾਰਾ ਟੇਸਟ ਹੀ ਖਰਾਬ ਹੋ ਗਿਆ, ਖਾਧੀ ਨਹੀਂ ਗਈ, ਸਿੱਟਤੀ, ਪਸ਼ੂਆਂ ਨੂੰ ਪਾਤੀ। ਸੋ ਇਸ ਕਰਕੇ ਜਦੋਂ ਵੀ ਸ਼ੱਕਰਕੰਦੀ ਲਿਆਉਣੀ ਆ ਤੁਸੀਂ, ਸਭ ਤੋਂ ਪਹਿਲਾਂ ਉਹਨੂੰ ਨਿੱਘੇ ਜਿਹੇ ਪਾਣੀ ਨਾਲ ਧੋ ਲਓ ਚੰਗੀ ਤਰ੍ਹਾਂ ਜੀ। ਧੋ ਕੇ ਫਿਰ ਸਾਫ਼ ਪਾਣੀ ਦੇ ਵਿੱਚ ਪਾ ਕੇ ਉਬਾਲਣਾ, ਇਹ ਗੱਲ ਯਾਦ ਰੱਖਿਓ ਜੀ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਜੀ ਆਹ ਨਿੰਬੂ ਆ ਗਿਆ। ਆਹ ਦੇਖੋ, ਨਿੰਬੂ ਪਹਿਲਾਂ ਪਾਉਣਾ। ਨਿੰਬੂ ਆ ਨਾ ਜਿਹੜਾ, ਇਹ ਜਦੋਂ ਕੱਟ ਲਿਆ ਪਹਿਲਾਂ ਪਾਉਣਾ, ਜਿਹੜਾ ਨੂਣ ਆ ਬਾਅਦ ਚ ਪਾਉਣਾ। ਜੇ ਤੁਸੀਂ ਨੂਣ ਪਹਿਲਾਂ ਪਾ ਲਿਆ ਤੇ ਨਿੰਬੂ ਬਾਅਦ ਚ ਪਾਇਆ, ਇਹ ਫਿਰ ਜਿਹੜਾ ਨੂਣ ਆ ਨਾ ਉਹ ਤੁਹਾਡਾ ਥਾਲ 'ਚ ਆ ਜਾਣਾ ਜੀ। ਆਹ ਦੇਖੋ, ਕਾਲਾ ਨੂਣ ਉੱਪਰ ਛਿੜਕ ਕੇ ਦੇ ਟੇਸਟ ਮੁਤਾਬਕ ਬੜੇ ਨਜ਼ਾਰੇ ਵਾਲਾ ਟੇਸਟ ਬਣਦਾ ਜੀ। ਠੀਕ ਆ ਜੀ। ਸੋ ਗਰਮ ਹੁੰਦੀ ਹੈ ਇਹਦੀ ਤਸੀਰ ਆ ਜਿਹੜੀ, ਸ਼ੱਕਰਕੰਦੀ ਖਾਣੀ ਚਾਹੀਦੀ ਹੈ। ਵੱਖ-ਵੱਖ ਟੇਸਟ, ਕੋਈ ਜ਼ਰੂਰੀ ਨਹੀਂ ਵੀ ਬਦਾਮ ਕਾਜੂ ਹੀ ਖਾਧੇ ਜਾਣ, ਹੋਰ ਵੀ ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਖਾਣੀਆਂ ਚਾਹੀਦੀਆਂ ਬਣਦੀਆਂ। ਸੋ ਖਾਇਆ ਕਰੋ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਲਾਈਕ ਕਰੋ। ਠੀਕ ਹੈ ਜੀ। ਆ ਨਾਲ ਹੀਟਰ ਵੀ ਚੱਲਦਾ, ਦੇਖੋ ਠੰਡ ਬਹੁਤ ਜ਼ਿਆਦਾ ਆ, ਦੇਖੋ ਹੀਟਰ ਚੱਲੀ ਜਾਂਦਾ। ਇਹ ਸਪੈਸ਼ਲ ਗਿੱਟਿਆਂ ਵਾਸਤੇ ਹੀ ਲਾਇਆ ਸੀ।
ਗਿੱਟਾ।
ਠੀਕ ਹੈ ਜੀ, ਇਹ ਗਿੱਟਿਆਂ ਵਾਸਤੇ ਹੀ ਲਾਇਆ ਸੀ। ਸੋ ਧੰਨਵਾਦ, thank you. Panjgrain Kalan ਤੋਂ ਆ ਜੀ ਅਸੀਂ।
ਸੋ ਤੁਹਾਨੂੰ ਵੱਖ-ਵੱਖ ਥਾਵਾਂ ਵੀ ਦਿਖਾਉਂਦੇ ਰਹਿੰਦੇ ਵੀਡੀਓ ਦੇ ਵਿੱਚ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਬਿਲੋਂਗ ਕਰਦੇ ਹੋ ਇਸੇ ਪਿੰਡ ਤੋਂ, ਦੱਸੋ ਕਿਹੜੀ ਫਿਰਨੀ, ਕਿਹੜਾ ਪਿੰਡ ਆ, ਸਾਰਾ ਕੁਝ ਵਿਖਾਵਾਂਗੇ ਤੁਹਾਨੂੰ ਕਿਸੇ ਦਿਨ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਓਕੇ ਜੀ, ਧੰਨਵਾਦ।